ਹੈ, ਸਾਦੇ ਇਨਸਾਨ ਬਣ ਕੇ ਜਾਣਾ ਹੈ।
ਸਾਦਾ ਇਨਸਾਨ ਬਣ ਕੇ ਅੰਦਰ ਜਾਣਾ।
ਠੀਕ
ਜੀ ਸਹੀ।
ਇਹਦੇ 'ਚ ਕੋਈ ਇੱਥੇ ਵਡਿਆਈ ਨਹੀਂ ਚੱਲਦੀ, ਨਾ ਕੋਈ ਅਹੁਦਾ ਚੱਲਦਾ ਹੈ। ਇਹ ਚੀਜ਼, ਹਾਂ, ਇਹਤਰਾਮ ਆਪਣੀ ਜਗ੍ਹਾ ਤੇ, ਸਤਿਕਾਰ ਆਪਣੀ ਜਗ੍ਹਾ ਤੇ,
ਹੂੰ
ਹਾਂਜੀ,
ਹਾਂਜੀ ਹਾਂਜੀ।
ਲੇਕਿਨ ਗੁਰੂ ਘਰ ਦਾ ਸਭ ਤੋਂ ਵੱਡਾ ਸਤਿਕਾਰ ਹੈ, ਸਭ ਤੋਂ
ਇਸ ਤਰ੍ਹਾਂ ਹੀ।
ਤੋ ਸਰਕਾਰ, ਤੁਸੀਂ ਸਾਨੂੰ ਬੜਾ ਅੱਛਾ ਟਾਈਮ ਦਿੱਤਾ।
ਸਤਿਕਾਰ ਇਹ ਇਹ ਚੀਜ਼ ਨਹੀਂ ਨਹੀਂ ਦਿੱਤਾ।
ਅਸੀਂ ਤੁਹਾਨੂੰ ਆਪਣੀ ਦੁਆ 'ਚ ਯਾਦ ਰੱਖਾਂਗੇ।
ਹਾਂ, ਜ਼ਰੂਰ ਜ਼ਰੂਰ, ਅਸੀਂ ਤਾਬੇਦਾਰ, ਅਸੀਂ ਤਾਬੇਦਾਰ, ਜ਼ਰੂਰ ਜ਼ਰੂਰ।
ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਵੀ ਆਪਣੀ ਦੁਆ 'ਚ ਸਾਨੂੰ ਯਾਦ ਰੱਖਣਾ।
ਪਹਿਲਾਂ ਮੈਂ ਪਹਿਲੇ ਦੱਸਿਆ ਕਿ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂਜੀ ਜੀ ਜੀ
ਇਹ ਸਭ ਦਾ ਭਲਾ ਸਰਕਾਰ ਨੇ ਮੰਗਿਆ ਜੀ, ਅਸੀਂ ਕੌਣ ਹੋਣੇ ਜੀ?
ਜੀ ਜੀ।
ਤੁਹਾਡੇ ਸ਼ੁਕਰਗੁਜ਼ਾਰ ਹਾਂ।
ਅੱਲਾਹ ਤੁਹਾਨੂੰ ਸਿਹਤ ਤੰਦਰੁਸਤੀ ਦੇਵੇ, ਜ਼ਿੰਦਗੀ ਦੇਵੇ ਤੰਦਰੁਸਤੀ ਵਾਲੀ।
ਆਮੀਨ ਆਮੀਨ ਸਰ, ਸਰ
ਅਸੀਂ ਤੁਹਾਡੇ ਕੋਲ ਆਂਦੇ ਰਹੀਏ।
ਬਹੁਤ ਚੀਜ਼ਾਂ ਦਾ ਸਾਨੂੰ ਨਹੀਂ ਸੀ ਪਤਾ, ਅੱਜ ਪਤਾ ਚੱਲਿਆ ਔਰ ਬਹੁਤ ਅੱਛਾ ਲੱਗਿਆ।
ਬਿਲਕੁਲ ਜੀ। ਨਹੀਂ ਬਸ ਦੇਖੋ,
ਵੀਡੀਓ ਬਣਾ।
ਸਾਡੇ ਇਲਮ 'ਚ ਇਜ਼ਾਫਾ ਹੋਇਆ ਹੈ।
ਇਹ ਦੇਖੋ ਨਾ, ਮੈਂ ਇਹ ਜਿਸ ਤਰ੍ਹਾਂ ਹੁਣ ਇਹ ਲੰਗਰ ਹਾਲ ਹੈ, ਇੱਧਰ ਆਓ ਇੱਕ ਮਿੰਟ, ਇੱਧਰ ਆ ਜਾਓ ਬੇਟਾ, ਖੋਲ ਲੈ ਲੰਗਰ ਹਾਲ, ਆ ਜਾਓ ਜੀ।
ਆਓ ਜੀ।
ਇਹ ਜਿਹੜੀ ਜਗ੍ਹਾ ਹੈ, ਜਿਸ ਤਰ੍ਹਾਂ ਆਮ ਰੂਟੀਨ ਦੇ ਮੁਤਾਬਕ ਜਿਹੜਾ ਵੱਡਾ ਲੰਗਰ ਹੁੰਦਾ ਨਾ,
ਜੀ ਜੀ।
ਲੰਗਰ ਖਾਣਾ।
ਹੁਣ ਗ- ਗਰਮੀ ਹੈ ਜਾਂ ਸਰਦੀ ਹੈ ਜਾਂ ਬਾਰਿਸ਼ ਹੈ, ਇੱਥੇ।
ਹੂੰ। ਸਾਰਾ।